ਇਹ ਹਾਜ਼ਰ ਹੋ ਹੀ ਜਾਂਦਾ ਦੇਖ ਲੈ ਬਾਈ ਸੋਹਣੇ ਵਾਲੇ ਲੱਗ ਰਹੇ ਦੇਖ ਲਓ ਹਨਾ।
ਖਾਸ ਕਰਕੇ ਕਰਮ ਕਿਉਂਕਿ ਕਰਮੇ ਨੇ ਬਾਈ
ਠੀਕ ਹੈ ਬਾਲ ਅੰਕਲ ਜੀ ਤੁਸੀਂ ਵੀ ਦੇਖੋ ਕਿੰਨੇ ਕਿੰਨੇ ਸੋਹਣੇ।
ਭਾਈ ਬ੍ਰੈਂਡਡ ਸ਼ਰਟ ਆ ਯਾਰ ਆਹ ਓ ਯਾਰ ਮੇਰੀ ਗੱਲ ਸੁਣ ਲੈ।
ਹੈ ਸਕੂਟਰੀ ਤੈਨੂੰ ਚਲਾਉਣੀ ਤਾਂ ਆਉਂਦੀ ਨਹੀਂ।
ਸਾਰੇ ਨਾ ਮੈਂ ਹੀ ਚਲਾ ਕੇ ਲਿਆਈ ਆ
ਆ ਫੜਾਤੀ ਸਮਾਧੀ ਆ ਡਰਾਈਵਰ ਆ।
ਮੈਂ ਤਾਂ ਬਸ ਜਾਨ ਬਚਾ ਕੇ ਆਈ ਆ।
ਤੁਸੀਂ ਡਰਾ-
ਖੀਰ ਖਾਓ ਤਾਂ ਐਂ ਖਾਓ।
ਹੋਰ ਕਿਵੇਂ ਖਾਂਦੇ ਹੁੰਦੇ ਨੇ?
ਛੋਟੀ ਜਿਹੀ ਵੀ ਪਵਾ ਸਕਦਾ ਸੀ ਵੱਡੀ ਚ।
ਸੰਗਤਾਂ ਬਾਈ ਬੈਠੀਆਂ ਬੈਠੀਆਂ ਥੱਕ ਗਈਆਂ ਤੇ ਅੱਕੀਆਂ ਪਈਆਂ ਨੇ ਸੰਗਤਾਂ ਬੈਠੀਆਂ ਬੈਠੀਆਂ।
ਅਸੀਂ ਅਸੀਂ ਤਾਂ ਪੀਰਾਂ ਦੇ ਰੰਗ ਚ ਰੰਗੇ ਹੋਏ ਆ।
ਹੈ ਕਿੰਨੇ ਵ ਕਿੰਨੇ ਵੱਜ ਗਏ ਪ੍ਰੀਤ
ਸਵਾ ਬਾਰਾਂ ਆਉਣ ਵਾਲੇ ਨੇ।
ਹਾਂਜੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਆਪਾਂ ਬਣਾਵਾਂਗੇ ਹਾਸੀਆਂ ਖੇਡੀਆਂ ਤੇ। ਪ੍ਰੋਗਰਾਮ ਦੇ ਵਿੱਚ ਸਾਰੇ ਹੋਣਗੇ, ਆਪਣੀ Aman Dhillon team ਸਾਰੀ ਹੋਊਗੀ ਤੇ ਦਿਖਾਊਂਗਾ। ਬਾਕੀ ਇੱਕ ਇਨਫੋਰਮੇਸ਼ਨ ਦੇਣੀ ਆ ਬਾਈ ਤੁਹਾਨੂੰ। ਇਨਫੋਰਮੇਸ਼ਨ ਕੀ ਆ, ਆਪਾਂ ਆਪਣੇ ਚੈਨਲ ਦੇ ਉੱਤੇ ਨਾ ਇੱਕ ਫਨੀ ਇੰਟਰਵਿਊਜ਼ ਪਾਇਆ ਕਰਾਂਗੇ, ਮਤਲਬ ਇੱਕ ਵੱਖਰਾ ਕੰਟੈਂਟ। ਉਹਦੇ ਵਿੱਚ ਕੀ ਹੋਊਗਾ, ਇੱਕ ਬੰਦਾ ਇੰਟਰਵਿਊ ਲਿਆ ਕਰੂਗਾ ਅਤੇ ਇੱਕ ਬੰਦਾ ਕੋਈ ਕਿਹੋ ਜਿਹਾ ਰੂਪ ਜਿਹਾ ਧਾਰ ਧਾਰ ਲਿਆ ਕਰੂ, ਕੋਈ ਕਿਹੋ ਜਿਹਾ, ਮਤਲਬ ਫਨੀਜ਼ ਹੋਣਗੀਆਂ ਹੈ ਨਾ। ਅਤੇ ਉਹਦੇ ਵਿੱਚ ਇੰਟਰਵਿਊ ਲਿਆ ਕਰੂ ਇੱਕ ਬੰਦਾ ਅਤੇ ਉਹ ਇੰਟਰਵਿਊ ਕਦੇ ਕੋਈ ਸਿੰਗਰ ਬਣ ਜਾਇਆ ਕਰੂ, ਕਦੇ ਕੁਛ ਬਣ ਜਾਇਆ ਕਰੂਗਾ ਅਤੇ ਮਤਲਬ ਇੱਕ ਮਨੋਰੰਜਨ ਲਈ, ਇੰਟਰਟੇਨ ਲਈ ਤੁਹਾਡੇ ਲਈ ਬਣਾਵਾਂਗੇ। ਬਾਈ ਬਣ ਕੇ ਬਣੇ ਰਹੋ, ਵੀਡੀਓ ਦੇਖਿਆ ਕਰਿਓ ਹੌਲੀ ਹੌਲੀ। ਹੋ ਸਕਦਾ ਪਹਿਲੀ ਵੀਡੀਓ ਤੁਹਾਡੇ ਲਈ ਇੰਟਰਸਟਿੰਗ ਨਾ ਹੋਵੇ, ਕਿਉਂਕਿ ਕੋਈ ਨਵੀਂ ਚੀਜ਼ ਜਦੋਂ ਆਪਾਂ ਦੇਖਦੇ ਹਾਂ ਉਦੋਂ ਉਹ ਵਧੀਆ ਨਹੀਂ ਲੱਗਦੀ ਹੁੰਦੀ। ਹੌਲੀ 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 ਉਹ ਆਪਾਂ ਨੂੰ ਵਧੀਆ ਲੱਗਣ ਲੱਗ ਜਾਂਦੀ ਆ। ਬਾਈ ਬਣ ਕੇ ਜੁੜੇ ਰਹੋ ਹੈ ਨਾ। ਅਤੇ ਇੱਕ ਇੱਕ ਗੱਲ ਹੋਰ ਆ ਬਾਈ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੂਜੀ ਗੱਲ, ਇਕੱਲਾ ਦੇਖ ਕੇ ਨਾ ਛੱਡਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਭਰਾ ਬਣੇ, ਕਿਉਂਕਿ ਆਪਾਂ ਆਪਣੇ ਚੈਨਲ 'ਤੇ ਬਹੁਤ ਵੱਖਰੇ ਵੱਖਰੇ ਕੰਟੈਂਟ ਲੈ ਕੇ ਆ ਰਹੇ ਹਾਂ। ਹਾਲੇ ਸਟਾਰਟਿੰਗ ਸੀਗੀ, ਬਲੌਗ ਵੀ ਪਾਇਆ ਕਰਾਂਗੇ, ਕੋਈ ਚੱਕਰ ਨਹੀਂ। ਅਤੇ ਬਸ ਆਪਣੇ ਇੱਧਰੋਂ ਆ ਗਈ ਮੱਖੀ ਜੀ। ਚਲੋ ਠੀਕ ਹੈ ਜੀ, ਬਸ ਫਿਰ ਮੈਂ ਤਿਆਰ ਹੁੰਦਾ, ਅੱਗੇ ਵਾਲਾ ਤੁਸੀਂ ਦੇਖਿਓ ਮਨੋਰੰਜਨ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਕੂਟਰੀ ਤੈਨੂੰ ਚਲਾਉਣੀ ਤਾਂ ਆਉਂਦੀ ਨਹੀਂ।
ਸਾਰੇ ਨਾ ਮੈਂ ਹੀ ਚਲਾ ਕੇ ਲਿਆਈ ਆ
ਆ ਫੜਾਤੀ ਸਮਾਧੀ ਆ ਡਰਾਈਵਰ ਆ।
ਮੈਂ ਤਾਂ ਬਸ ਜਾਨ ਬਚਾ ਕੇ ਆਈ ਆ।
ਤੁਸੀਂ ਡਰਾਈਵਰ ਹੋ ਹੈਂ? ਹੁਣ ਆ ਕੇ ਤੁਹਾਨੂੰ ਗੱਡੀ ਪਾਰਕਿੰਗ ਚਲਾਉਣ ਵਾਸਤੇ ਤੁਹਾਨੂੰ ਫੜਾਤੀ ਠੀਕ ਆ।
ਡਰਾਈਵਰ ਇਹ ਹੈ ਹਾਂ ਉਹ ਵਾਲੀ ਡਰਾਈਵਰ ਮੈਂ ਹੀ ਆ। ਨਹੀਂ
ਅੰਕਲ ਜੀ ਵੀ ਪਹੁੰਚੇ ਹੋਏ ਨੇ, ਦੁਬਾਰਾ ਫਿਰ ਕਰਿਓ।
ਹੈ? ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਜੀ। ਬਹੁਤ ਵਧੀਆ।
ਸੰਗਤਾਂ ਤੇ ਨਹੀਂ ਸੰਗਤਾਂ ਦਾ ਖਾਣ ਪੀਣ ਵਾਲੇ ਪਾਸੇ ਕਮਾਓ ਬੇਟਾ ਗਾ ਖਾਣ ਪੀਣ ਵਾਲੇ
ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਹਾਂ, ਇਧਰ ਖਾਣ ਪੀਣ ਤੇ ਹੋ ਰਹੇ ਨੇ ਕਰਮਪ੍ਰੀਤ ਹੋਰੀ।
ਹਾਂ
ਕਰਮਪ੍ਰੀਤ?
ਹਾਂ
ਨਹੀਂ ਇੱਕ ਉਹ ਇੱਕ ਐ ਨੂੰ ਚੱਲ ਰਿਹਾ ਨਾ ਕੰਬੋ ਚੱਲ ਰਿਹਾ ਠੰਡਾ ਤੇ ਗਰਮ
ਕਰਮਪ੍ਰੀਤ ਹੋਰੀ ਖਾਣ ਤੇ ਨੇ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂ
ਆ ਇੰਨਾ ਨਹੀਂ ਮੂੰਹ ਲਵੇ ਲਾਉਂਦੇ ਹੁੰਦੇ ਯਾਰ।
ਉਹ ਮੈਂ ਦੇਖਦਾ ਵੀ ਮੇਰੀ ਬਣਦੀ ਆ।
ਹੈਂ? ਕੀ ਪੀ ਰਹੇ ਓਏ? ਕਾਫੀ ਪੀ ਰਹੇ ਕਾਫੀ ਪੀਂਦੇ ਨੇ ਐਕਟਰ।
ਕਾਫੀ ਉਹ ਯਾਰ ਪਹਿਲਾਂ ਦੂਜਾ ਪੀਤਾ ਸੀ ਉਹ ਨਹੀਂ ਹੁੰਦਾ ਉਹ ਖੱਟਾ ਜਿਹਾ ਜਿਹੜਾ ਹੁੰਦਾਗਾ ਬੱਤਾ ਉਹ ਪੀਤਾ ਸੀ।
ਕਿਹੜਾ? ਹਾਂ ਹਾਂ। ਮੈਂ ਸੁਣਿਆ ਅੱਜ ਇੰਟਰਵਿਊ ਕਰਕੇ ਆਇਆ।
ਉਹ ਹੋਰ ਤਿੰਨ ਕਰਕੇ ਆ ਗਿਆ ਇੰਟਰਵਿਊ ਹੋਰ।
ਹੈਂ? ਸੋਹਣਾ ਬਾਹਲਾ ਆ ਰਿਹਾ ਓਏ। ਸੋਹਣਾ।
ਉਹ ਬਾਈ ਅਹ, ਸਾਰੇ ਜਣੇ ਬਾਈ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਯਾਰ।
ਬਾਈ ਯਾਰ ਹਰੇਕ ਵੀਡੀਓ 'ਚ ਇਹੀ ਕਹਿੰਦਾ ਹੁੰਦਾ। ਆ ਇੰਨੀ ਨਾ ਇੰਨਾ ਹੀ ਨਾ ਗੱਲ ਮੰਨਿਓ ਯਾਰ ਇਹਦੀ।
ਬਾਈ ਮੈਂ ਮੇਰਾ ਹੈਲੋ ਬਾਈ।
ਹਜ਼ਾਰ ਕਦੇ ਤਾਂ ਬਾਕੀ ਇਹਦੇ ਥਰੂ
ਹਾਂ ਮਸਾਂ ਲਵੇ ਜੇ ਲੱਗੇ ਨੇ ਕਿ
ਫੇਰ ਤਾਂ ਚੱਲਣ ਲੱਗ ਗਿਆ।
ਨਾ ਉਹ ਤਾਂ ਵਧੀਆ ਚੱਲ ਗਈ ਲਾ ਵੀ ਰੇਂਜ ਨਾਲ ਚੱਲੀ
ਹੈ? ਬਸ ਹੁਣ ਦਾ ਸਿਰ ਆ ਭਰਾ ਆਪਣਾ ਇੰਟਰਵਿਊ ਆਪਾਂ ਕਰਾਂਗੇ।
ਬਾਹਲਾ ਬੰਬ ਕਰਦਾ
ਠੀਕ ਹੈ
ਹੁਣ ਤਾਂ ਅਗਲੀ ਵਾਰੀ ਇਹ
ਆ ਬਾਈ ਸਾਰੇ ਬਾਈ ਸਾਰੇ ਤੁਹਾਡੇ ਆੜੀਆਂ
ਅਜੇ ਆਪਣੀਆਂ ਨਹੀਂ ਕਰੀਆਂ ਜਦੋਂ ਆਪਣੀਆਂ ਕਰਤੀਆਂ
ਹੈ ਜੀ?
ਖੜ ਜਾ ਯਾਰ।
ਫੇਰ ਸਿਰਾ ਹੋ ਜੂ।
ਤੁਹਾਡੇ ਸਾਰੇ ਆੜੀਆਂ ਦੇ ਕਰਕੇ ਨਾ ਅੱਜ ਆਪਣਾ ਕੰਮ ਵਧੀਆ ਪ੍ਰਮਾਤਮਾ ਦੀ ਕਿਰਪਾ ਹੈ।
ਹਾਂ ਜੀ।
ਤੇ ਬਸ ਹੁਣ ਬਸ ਘੰਟੇ ਰਹਿ ਗਏ ਵਾਚ ਟਾਈਮ ਵੱਧ ਦੇਖਿਆ ਕਰੋ ਵੀਰ ਬਣ ਕੇ ਵੀਡੀਓ ਦੇਖ ਲਿਆ ਕਰੋ ਯਾਰ
ਇਹਦੀ
ਇਹ ਆਪਣੇ ਸਰਪੰਚ ਸਾਹਿਬ ਨੇ ਜੀ, ਦੇਖੋ ਲੁੱਕ ਕਿੰਨੀ ਸੋਹਣੀ ਹੈ ਇਹਨਾਂ ਦੀ।
ਇਹਦੀ ਗਰੀਬੀ ਦੂਰ ਕਰ ਦੇਣੀ ਆ ਬਾਈ
ਦੇਖੋ ਕਿੰਨੇ ਸੋਹਣੇ ਸੁਨੱਖੇ ਨੇ ਵੀਡੀਓ ਦੇ ਵਿੱਚ ਬੁੜੇ ਬਣ ਜਾਂਦੇ ਨੇ, ਪੂਰੇ ਘੈਂਟ ਨੇ ਆਪਣੇ ਪੂਰੇ ਮੇਨਟੇਨ ਉਮਰ ਨਾਮਰ ਨਹੀਂ ਗਈ ਕੋਈ ਬਾਹਲੀ।
ਕਹਿ ਕੌਣ ਰਿਹਾ ਕਹਿ ਕੌਣ ਰਿਹਾ ਜਿਹੜਾ ਖੁਦ ਬੁੜਾ ਬਣਦਾ ਵੀਡੀਓ 'ਚ।
ਮੈਂ ਬੁੜਾ ਨਹੀਂ ਹੈਗਾ। ਵਾਹ ਹਾਂ ਯਾਰ, ਹੁਣ ਤੇ ਦੁਬਾਰਾ ਦੱਸ ਰਿਹਾ ਮੈਂ ਇਹ ਗੱਲ। ਪਹਿਲਾਂ ਮੈਂ ਪਹਿਲਾਂ ਮੈਂ ਬਟਨ ਨਹੀਂ ਦੱਬਿਆ ਸੀਗਾ।
ਪਹਿਲਾਂ ਵਾਲੀ ਵੀ ਨਹੀਂ ਬਣੀ ਪਹਿਲਾਂ ਵਾਲੀ ਵੀ ਨਹੀਂ ਬਣੀ।
ਹੈਂ, ਪਹਿਲਾਂ ਵਾਲੀ ਤਾਂ ਬਣ ਗਈ। ਪਹਿਲਾਂ ਬਟਨ ਨਹੀਂ ਦੱਬਿਆ ਸੀ। ਅਸੀਂ ਪ੍ਰੋਗਰਾਮ ਤੇ ਪਹੁੰਚੇ ਹੋਏ ਆ ਤੇ ਬਹੁਤ ਸੋਹਣਾ ਪ੍ਰੋਗਰਾਮ ਹੈ। ਤੇ ਬਾਬੇ ਦੀ ਕਿਰਪਾ ਨਾਲ ਸਾਰੀ team ਪਹੁੰਚੀ ਹੋਈ ਆ। ਬਸ ਖਾਣ ਪੀਣ ਤੇ ਲੱਗੇ ਹੋਏ ਨੇ ਸਾਰੇ। ਆ ਦੇਖ ਲੈ ਦੇਖ ਲੈ।
ਇਹ ਹਾਜ਼ਰ ਹੋ ਹੀ ਜਾਂਦਾ ਬਾਈ ਕਿਤੇ ਨਾ ਕਿਤੋਂ ਵੀ
ਬਾਈ ਸੋਹਣੇ ਵਾਲੇ ਲੱਗ ਰਹੇ। ਦੇਖ ਲਓ ਹਨਾ।
ਖਾਸ ਕਰਕੇ ਕਰਮ ਕਿਉਂਕਿ ਕਰਮ ਮੇਰੇ ਭਾਈ ਅੰਦਰ ਕਿਵੇਂ ਕਿਆ ਪਾਈਆਂ ਹੋਈਆਂ ਯਾਰ ਭਾਈ ਬ੍ਰੈਂਡਰ ਸਾਡਾ ਯਾਰ ਓ ਯਾਰ ਮੇਰੀ ਗੱਲ ਸੁਣ ਲੈ
ਠੀਕ ਹੈ। ਬਾਲ ਅੰਕਲ ਜੀ ਤੁਸੀਂ ਵੀ ਦੇਖੋ ਕਿੰਨੇ ਕਿੰਨੇ ਸੋਹਣੇ। ਹੈ?
ਲੋਗੋ ਦੇਖ ਯਾਰ
ਮੈਂ ਅਭੀ ਇੱਧਰ ਨੂੰ ਕਰੀ ਇੱਧਰ ਨੂੰ ਕਰੀ ਓ ਯਾਰ ਆ ਦੇਖ ਕਿੱਥੇ ਦਾ ਪਏ ਉਹ ਟਾਇਰਾਂ ਲੀੜੇ ਕਿੱਥੇ ਆ ਖੱਦਰ ਓਏ ਕਿੱਥੇ ਖਦਰ ਕਿੱਥੇ ਟਾਇਰਾਂ ਦੀ
ਉਧਰ ਸੀਬੋ ਹੋਣੀਆਂ ਬੈਠੀਆਂ ਨੇ ਹੈਂ। ਹਾਂ।
ਤਾਰਾ ਲੈਣ ਦੀ ਕੁੜਤੀ ਬਾਬੇ ਸਮਾਰਨਗੇ ਰਾਜਾ ਦੇ ਦਲੇ ਮਿੰਟ
ਨਹੀਂ ਜੀ, ਪਤਾ ਕੀ ਆ? ਇੱਕ ਤਾਂ ਜੈਨੂਅਨ ਚੀਜ਼ ਹੁੰਦੀ ਆ, ਉਹ ਲੌਂਗ ਲਾਈਫ ਹੁੰਦੀ ਆ। ਤੁਸੀਂ ਜੈਨੂਅਨ ਹੋ। ਆਪਣੀਆਂ ਬੇ ਮੈਂ ਮਾੜਾ ਬੇਬੇ ਹੋਰਾਂ ਨੂੰ ਦਿਖਾਇਆ ਵਾ ਬੇਬੇ ਨੇ ਉਧਰ
ਸਾਰੇ ਜਾਨਵਰ ਇਹ ਜੈਨੂਇਨ ਹੈ
ਹੱਥ ਖੜਾ ਕਰੀ। ਬੈਠੀ ਆ। ਇਹ ਨਹੀਂ ਟਲਦੀ। ਕਾ ਮਾਡਲ ਬੈਠੀ ਆ ਬਈ, ਪਟਿਆਲੇ ਤੋਂ ਸਪੈਸ਼ਲ ਪਹੁੰਚੀ ਆ। ਅਕਸਰ ਇਹ ਗੰਡੂਆਂ ਵਿਖੇ ਹੁੰਦੇ ਨੇ। ਪ੍ਰੋਗਰਾਮ ਸ਼ੁਰੂ ਹੋ ਗਿਆ ਜੀ। ਤੇ ਮਸਾ ਤਾਂ ਬੁਲਾਈ ਆ।
ਹਾਂ ਆਜੋ ਆਜੋ ਮਾਤਾ ਆਜੋ
ਅੜਦਾ ਮਸਾ ਬੁਲਾਈ ਆ। ਆਓ ਦੀ ਆਓ ਦੀ ਹੱਥ ਵਾਰ ਕੇ ਬੁਲਾਈ ਆ। ਪੁੱਜੂਗੀ ਆਪਣੇ ਕੋਲ ਹੀ ਪੁੱਜੂ।
ਮੈਂ ਫੜ ਕੇ ਲਿਆਵਾਂ ਬੇਬੇ ਨੂੰ
ਐ ਆ ਗਈ ਕੋਈ ਨਹੀਂ ਆ ਗਏ।
ਬੁਰੀ ਲੱਗਦੀ ਆ ਬੈਠੀ
ਤੂੰ ਪਹਿਲੀ ਬਹਿ ਗਈ ਅੰਦਰ ਜਾ ਕੇ ਕੁਛ ਖਾ ਪੀ ਦਾ ਲੈ।
ਨਹੀਂ ਬੇਬੇ
ਮੈਂ ਤਾਂ ਰੱਜ ਲਈ ਬਥੇਰਾ।
ਹੈ?
ਕੀ ਹਾਂ
ਮੈਨੂੰ ਪਤਾ ਸੀ ਵੀ ਫਿਰ ਤੇਰੇ ਨਾਲ ਵੀ ਬੋਲਣਾ ਭੌਂਕਣਾ ਪਊਗਾ।
ਆ, ਤੁਸੀਂ ਭੌਂਕਣਾ ਹੀ
ਬੀਬੀ ਕਹਿ ਬਸ ਲਫਾਫੇ ਨਹੀਂ ਭਰੇ ਬਾਕੀ ਖਾ ਲਿਆ।
ਹੈ ਕੀ ਕੁਛ ਖਾਦਾ?
ਹਾਂ। ਸਾਰਾ ਕੁਝ ਖਾ ਲਿਆ।
ਹਿਸਾਬ ਨਾਲ ਖਾਈ ਫਿਰ ਤੇਜ਼ਾਬ ਬਣ ਜਾਣਾ।
ਮੈਂ ਨਾ ਐਂ ਤਾਂ ਲਿਫਾਫਿਆਂ ਚ ਪਾ ਕੇ ਲੈ ਜੂੰਗੀ।
ਹੈ
ਨਹੀਂ ਬੇਬੇ ਹੁਣ ਤਾਂ ਕੈਪਸੂਲ ਵੀ ਨਹੀਂ ਇੱਥੇ ਨੇੜੇ ਤੇ ਕਿਤੇ।
ਮੈਂ ਲੈ ਕੇ ਆਈ ਹਾਂ ਨਾਲ ਕੈਪਸੂਲ ਸਾਰੀ ਦਵਾਈ।
ਹੈ
ਕੋਲੇ ਹਾਂ ਘਰ
ਬੇਬੇ ਕਹਿੰਦੀ ਉਰੇ ਆਧਾਰ ਕਰਾਂਗੇ ਘਰ ਵਾਸਤੇ ਲਿਫਾਫੇ
ਉਰੇ ਆਪਾਂ ਸੀਨ ਨਹੀਂ ਉਰੇ ਆਪਾਂ ਸੀਨ ਨਹੀਂ ਕਰਨਾ ਹੈਗਾ ਬਸ ਇੱਕ ਆਪਾਂ ਫਨ ਹੀ ਕਰਨਾ ਆਪਾਂ ਨੇ।
ਵਾਸਤੇ ਲਿਫਾਫੇ। ਹਾਂ ਠੀਕ ਹੈ ਠੀਕ ਹੈ। ਹੁਣ ਵਗ ਜਾ।
ਹੈ?
ਹੁਣ ਵਗ ਜਾ।
ਐਂ ਕਿਵੇਂ ਬੇਬੇ ਜਿਹੜਾ ਤੂੰ ਥਾਪਣਾ ਦਿੰਨੀ ਉਹ ਥਾਪਣੇ ਤੇ ਦੇ ਕੇ ਜਾ ਐ ਵੇ ਮੁੰਡੇ ਆਏ ਕਰਕੇ।
ਇੱਕ ਮਿੰਟ। ਐ ਕਿਵੇਂ ਕੋਈ ਗੱਲਬਾਤ ਹੈਂ? ਦੇਖਣਾ ਪਈ ਇੱਧਰ।
ਨਹੀਂ।
ਹੈ?
ਟਾਈਮ ਲਾਇਆ ਫਿਰ ਤੂੰ ਆਪੇ ਚੱਕੇਗਾ
ਟੌਰ ਭਾਈ ਟੌ- ਭਾਈ ਟੌਰ ਕੱਢੀ ਹੋਈ ਆ ਪੂਰੀ ਆ ਦੇਖੀ।
ਹਾਂ ਹਾਂ
ਇੱਕ ਮਿੰਟ। ਟੈਂ ਟੜੈਂ। ਇਹ ਆ ਨਸੀਬ ਕਦੇ ਮੇਰੇ ਮਿੱਤਰੋ ਪੂਰੀ ਟੌਰ ਕੱਢੀ ਹੋਈ ਆ ਅੱਜ ਤਾਂ। ਵਾਲ ਕਾਲੇ ਨੇਗੇ ਕੰਨਾਂ 'ਚ ਵਾਲੀਆਂ ਆਏ ਹਾਏ ਨੱਕ 'ਚ ਕੋਕਾ।
ਹਾਂ ਹੋਰ ਲੈ ਹੋਰ ਹੁਣ ਹੋਣਾ ਹੀ ਹੈ
ਹੂੰ
ਦੇਖ ਗੁੱਟ ਤੇ ਘੜੀ। ਇੱਕ ਮਿੰਟ।
ਉਹ ਕੋਈ ਬਾਹ ਵੱਟ ਕੇ ਲੈ ਜਾਊ।
ਟਾਈਮ ਭਾਵੇਂ ਗਲਤ ਆ।
ਬੇਬੇ ਪ੍ਰੀਤ ਦੀਦੀ ਅੰਦਰ ਨੇ ਤਾਂ।
ਅੰਦਰ ਨੇ।
ਸੰਗਤਾਂ ਭਾਈ ਬੈਠੀਆਂ ਬੈਠੀਆਂ ਥੱਕ ਗਈਆਂ ਤੇ ਅੱਕੀਆਂ ਪਈਆਂ ਨੇ ਸੰਗਤਾਂ ਬੈਠੀਆਂ ਬੈਠੀਆਂ ਹੈ ਕਿੰਨੇ ਵਜੇ ਕਿੰਨੇ ਵੱਜ ਗਏ ਪ੍ਰੀਤ
ਅਸੀਂ ਤਾਂ ਪੀਰਾਂ ਦੇ ਰੰਗ ਚ ਰੰਗੇ ਹੋਏ ਆ। ਸਵਾ ਬਾਰਾਂ ਆਉਣ ਵਾਲੇ ਨੇ।
ਸਵਾ ਬਾਰਾਂ ਹੋਣ ਵਾਲੇ ਨੇ। ਚੱਲ ਬਾਬਾ ਨਹੀਂ ਬੜਾ ਨਜ਼ਾਰਾ ਬਾਬਾ ਚਲੋ ਭਾਈ ਚੱਲੀ ਜਾਂਦਾ ਕੰਮ ਬੈਠੇ ਆ ਨਸੀਬ ਉਰੀਆਂ ਬੈਠੀਆਂ ਨੇ ਲਵਲੀ ਖਾਨ ਸਾਹਿਬ ਬੈਠਾ ਮੇਰੇ ਮਿੱਤਰੋ।
ਖੀਰ ਖਾਓ ਤਾਂ ਐਂ ਖਾਓ।
ਹੋਰ ਕਿਵੇਂ ਖਾਂਦੇ ਹੁੰਦੇ ਨੇ?
ਛੋਟੀ ਜਿਹੀ ਵੀ ਪਵਾ ਸਕਦਾ ਸੀ ਵੱਡੀ ਚ।
ਘੱਟ ਪੈਂਦੀ ਸੀ ਉਹਦੇ ਚ। ਬਿੰਦੇ ਬਿੰਦੇ ਜੇ ਕਹਿਣਾ ਔਖਾ ਸੀਗਾ ਮੈਨੂੰ।
ਇਕੱਠੀ ਪਵਾ ਲਈ ਇੱਕੋ ਵਾਰ ਚ ਸਹੀ।